ਇਹ ਸਪੀਚ ਹੈ, ਕੋਈ ਵੀ ਆਵੇ, ਦਰਵਾਜ਼ੇ ਖੁੱਲੇ ਨੇ ਔਰ ਖੁੱਲਿਆਂ ਦਰਵਾਜ਼ਿਆਂ ਵਿੱਚ ਸ਼ਹੀਦੀਆਂ ਦੇਣ ਵਾਲਿਆਂ ਦੀਆਂ ਗਿਣਤੀਆਂ ਘੱਟ ਨਹੀਂ। ਸਾਰਿਆਂ ਨਾਲੋਂ ਵੱਧ ਕੁਰਬਾਨੀਆਂ ਮਜ਼੍ਹਬੀ ਸਿੱਖ ਸਰਦਾਰਾਂ ਦੀਆਂ ਨੇ। ਸੱਚ ਜਾਣਿਓ, ਕੌੜੀ ਗੱਲ ਹੈ, ਜਰਦਾ ਕੋਈ ਕੋਈ ਹੈ। ਜਿਹੜੀਆਂ ਕੁਰਬਾਨੀਆਂ, ਜਿਹੜੇ ਇਤਿਹਾਸ ਚੱਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਲੈ ਕੇ, ਵੱਧ ਕੁਰਬਾਨੀਆਂ ਦੇ ਮਾਲਕ ਮਜ਼੍ਹਬੀ ਸਿੱਖ ਜਰਨੈਲ ਨੇ, ਪਰ ਅੱਜ ਪਿੱਛੇ ਕੀਤੇ ਜਾ ਰਹੇ ਨੇ। ਅੱਜ ਉਹਨਾਂ ਦਾ ਕਬਜ਼ਾ ਹੋ ਚੁੱਕਾ ਹੈ, ਪ੍ਰਧਾਨ ਵੀ ਉਹ ਔਰ ਕਮੇਟੀਆਂ ਦੇ ਪ੍ਰਧਾਨ ਵੀ ਉਹ, ਸਾਰਾ ਕੁਝ ਸਾਂਭ ਲਿਆ ਤੇ ਇਹ ਗਰੀਬ ਕੌਮ ਨੂੰ, ਸਾਡੇ ਪਿਆਰਿਆਂ ਨੂੰ ਪਿੱਛੇ ਕਰਤਾ, ਜਿੱਥੇ ਗਲਵੱਕੜੀ ਪਾ ਕੇ ਇਹ ਗੱਲ ਕਹੀ ਸੀ, ਰੰਗ ਰੇਟੇ ਗੁਰੂ ਕੇ ਬੇਟੇ।